ਸਿੱਖ ਰਹੇ ਨਹੀਂ, ਉਹ ਵੀ ਈਸਾਈ ਪਰਿਵਾਰਾਂ 'ਚ ਮਿਲ ਗਏ। ਪੰਜਾਬ ਦੀ ਧਰਤੀ ਤੇ ਵੀ ਐਵੇਂ ਹੋ ਰਿਹਾ। ਕਿੱਥੋਂ ਆ ਕੇ ਈਸਾ ਮਸੀਹ ਬਾਰੇ ਦੱਸਿਆ ਜਾ ਰਿਹਾ। ਮੈਂ ਈਸਾ ਮਸੀਹ ਬਾਰੇ ਨਹੀਂ ਦੱਸ ਰਿਹਾ ਵੀ ਉਹ ਗਲਤ ਸੀ ਜਾਂ ਬੁਰਾ ਸੀ, ਪਰ ਮੈਨੂੰ ਦੁੱਖ ਇਸ ਗੱਲ ਦਾ ਲੱਗਦਾ ਵੀ ਜੇ ਕਿਤੇ ਅੱਜ ਵੀ ਮਾਂ ਜਿੰਦਾ ਵਰਗੀ ਕੋਈ ਮਾਂ ਹੋਵੇ ਤੇ ਆਪਣੇ ਬੱਚੇ ਨੂੰ ਅਹਿਸਾਸ ਕਰਾ ਸਕਦੀ ਹੈ, ਪੁੱਤ ਵੀ ਈਸਾ ਆਪਣੀ ਜਗ੍ਹਾ ਹੋ ਸਕਦਾ, ਪਰ ਉਹਨੇ ਤੇਰੇ ਸ਼ਹੀਦਾਂ ਦੀ ਥਾਂ ਨਹੀਂ ਜੇ ਲੈਣੀ। ਰੁਲਦੀ ਖੁਲਦੀ ਕਲਕੱਤੇ ਤੋਂ ਭੱਜਦੀ ਆਉਂਦੀ, ਗਲੀਆਂ ਮੁਹੱਲਿਆਂ ਤੇ ਜੰਗਲਾਂ ਚੋਂ ਘੁੰਮਦੀ ਹੋਈ ਜਦੋਂ 11-12 ਸਾਲਾਂ ਬਾਅਦ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਸੁਪਤਨੀ ਮਹਾਰਾਣੀ ਜਿੰਦ ਕੌਰ ਆਪਣੇ ਸੁਪੁੱਤਰ ਦਲੀਪ ਸਿੰਘ ਨੂੰ ਮਿਲੀ ਸੀ ਨਾ, ਪੁੱਤਰ ਦੇ ਵਿਰਾਗ ਅੰਦਰ ਤੇ ਰਾਜ ਭਾਗ ਦੇ ਜਾਣ ਦੇ ਵਿਯੋਗ ਅੰਦਰ ਅੰਨ੍ਹੀ ਹੋ ਗਈ ਸੀ। ਇੱਕ ਪਾਸੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਇਕਲੌਤੇ ਵਾਰਸ ਸਰਦਾਰ ਦਲੀਪ ਸਿੰਘ ਨੂੰ ਅੰਗਰੇਜ਼ਾਂ ਨੇ ਲਿਆ ਕੇ ਖੜ੍ਹੇ ਕੀਤਾ ਤੇ ਸਾਹਮਣੇ ਉਹਦੇ ਮਹਾਰਾਣੀ ਜਿੰਦਾ ਖੜ੍ਹੀ ਹੈ। ਕੰਨ 'ਚ ਜਾ ਕੇ ਅੰਗਰੇਜ਼ ਨੇ ਕਿਹਾ ਵੀ ਮਹਾਰਾਣੀ, ਤੇਰਾ ਪੁੱਤ ਦਲੀਪ ਸਿੰਘ ਇੰਗਲੈਂਡ ਤੋਂ ਵਾਪਸ ਆ ਗਿਆ, ਹੁਣ ਅਸੀਂ ਇਹਨੂੰ ਪੰਜਾਬ ਲੈ ਆਏ ਹਾਂ। ਜਦੋਂ ਸਾਹਮਣੇ ਦਲੀਪ ਸਿੰਘ ਕੀਤਾ ਤੇ ਘੁੱਟ ਕੇ ਕਲੇਜੇ ਲਾ ਲਿਆ। ਜਦੋਂ ਕਲੇਜੇ ਲਾਇਆ ਤੇ ਹੱਥ ਫਿਰਦਾ ਫਿਰਦਾ ਸਿਰ ਤੇ ਗਿਆ ਨਾ, ਨਾ ਦਸਤਾਰ ਰਹੀ ਨਾ ਗੁਰੂ ਦੇ ਦਿੱਤੇ ਕਕਾਰ ਰਹੇ। ਧੱਕ ਕੇ ਪਛਾਂ ਕਰਤਾ ਮਹਾਰਾਣੀ ਜਿੰਦਾ ਨੇ ਆਪਣੇ ਬੱਚੇ ਨੂੰ। ਅੰਗਰੇਜ਼ ਜਾ ਕੇ ਕੰਨ 'ਚ ਕਹਿਣ ਲੱਗਾ, ਰਾਣੀ ਜਿਸ ਇਕਲੌਤੇ ਵਾਰਸ ਨੂੰ ਮਿਲਣ ਦੇ ਲਈ ਲਿਲਕੜੀਆਂ ਕੱਢਦੀ ਰਹੀ, ਅੱਜ ਧੱਕਾ ਮਾਰ ਕੇ ਆਪਣੇ ਬੱਚੇ ਨੂੰ ਪਾਸੇ ਕਰ ਰਹੀ ਹੈ। ਆਂਦੀ ਮੇਰਾ ਬੱਚਾ ਸਿੱਖ ਨਹੀਂ ਰਿਹਾ। ਆਂਦਾ ਜੇ ਹਿੱਸੇ ਵਿਜੋਗ ਚੰਨੀ ਹੋਈ ਆ ਨਾ, ਤੂੰ ਸਿੱਖ ਦੀ ਗੱਲ ਕਰਦੀ ਆ, ਤੇਰਾ ਬੱਚਾ ਤਾਂ ਈਸਾਈ ਬਣ ਗਿਆ। ਜੇ ਸਿੱਖ ਵੀ ਨਾ ਰਹਿੰਦਾ ਕੋਈ ਗੱਲ ਨਹੀਂ, ਤੇਰਾ ਬੱਚਾ ਈਸਾਈ ਬਣ ਗਿਆ। ਅੰਨੀ ਹੋਈ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਸੁਪਤਨੀ ਮਹਾਰਾਣੀ ਜਿੰਦਾ ਦਲੀਪ ਸਿੰਘ ਨੂੰ ਚੰਦ ਸ਼ਬਦ ਕਹਿੰਦੀ ਹੈ, ਵੇ ਤੂੰ ਪੁੱਤ ਸੈਂ ਸੰਤ ਸਿਪਾਹੀਆਂ ਦਾ, ਤੇਰੇ ਗਾਤਰੇ ਪਾਈ ਕਿਰਪਾਨ ਹੈ ਨਹੀਂ। ਦਲੀਪ ਸਿੰਘ ਆਓ, ਉਹ ਕਿੱਧਰ ਗਏ ਕਕਾਰ? ਉਹ ਕਿਰਪਾ ਪਲੱਸ ਪਾਨ, ਜਿਹੜੀ ਕਿਰਪਾ ਕਰਦੀ ਹੈ ਕਿਰਪਾਨ, ਜਿਹੜੀ ਮਜ਼ਲੂਮਾਂ ਲਈ ਲੜਦੀ ਹੈ, ਉਹ ਕਿੱਥੇ ਹੈ? ਕਿੱਥੇ ਲਾਹ ਸੁੱਟ ਆਇਆ, ਕਿੱਥੇ ਗਵਾ ਆਇਆ ਉਹ ਦਲੀਪ ਸਿੰਘਾ ਕਿਰਪਾਨ? ਵੇ ਤੂੰ ਪੁੱਤ ਸੈਂ ਸੰਤ ਸਿਪਾਹੀਆਂ ਦਾ, ਤੇਰੇ ਗਾਤਰੇ ਪਾਈ ਕਿਰਪਾਨ ਹੈ ਨਹੀਂ।
ਕੇਸ ਕੰਘਾ ਕੜਾ ਕੱਛ ਕਿਰਪਾਨ, ਸਿੱਖੀ ਚਿੰਨ੍ਹਾਂ ਦਾ ਕੋਈ ਨਿਸ਼ਾਨ ਹੈ ਨਹੀਂ। ਇੱਕ ਵੀ ਨਿਸ਼ਾਨ ਤੇਰੀ ਰੂਹ ਤੇ ਨਜ਼ਰ ਨਹੀਂ ਆ ਰਿਹਾ ਮੈਨੂੰ, ਸਰੀਰ ਤੇ ਇੱਕ ਵੀ। ਜਦੋਂ ਕਕਾਰਾਂ ਦਾ ਉਹਨੇ ਦਰਦ ਪੇਸ਼ ਕੀਤਾ ਨਾ, ਦਸਤਾਰ ਦੀ ਗੱਲ ਕੀਤੀ, ਨਾਲ ਹੀ ਫਿਰ ਹਟਕੋਰਾ ਲੈਂਦਿਆਂ ਹੋਇਆਂ ਦਲੀਪ ਸਿੰਘ ਦੇ ਮਨ ਨੂੰ ਝੰਜੋੜਨ ਲਈ ਅਗਲੇ ਸ਼ਬਦ ਵਰਤੇ। ਵੇ ਤੈਨੂੰ ਈਸਾ ਦੀ ਸੂਲੀ ਤੇ ਯਾਦ ਰਹਿ ਗਈ, ਉਹ ਚੇਤੇ ਰਹਿ ਗਿਆ, ਇੰਗਲੈਂਡ 'ਚ ਜਾ ਕੇ ਉੱਥੋਂ ਦਾ ਹੋ ਕੇ ਰਹਿ ਗਿਆ। ਈਸਾਈਆਂ ਦਾ ਇਤਿਹਾਸ ਕੀ ਸੁਣ ਲਿਆ, ਈਸਾ ਮਸੀਹ ਦਾ ਇਤਿਹਾਸ ਕੀ ਸੁਣ ਲਿਆ, ਹੁਣ ਤੈਨੂੰ ਉਹੀ ਪਿਆਰਾ ਲੱਗਣ ਲੱਗ ਗਿਆ। ਵੇ ਤੈਨੂੰ ਈਸਾ ਦੀ ਸੂਲੀ ਤੇ ਯਾਦ ਰਹਿ ਗਈ, ਭੁੱਲੇ ਤਵੀ ਤੇ ਚੌਂਕੜੇ ਲਾਉਣ ਵਾਲੇ, ਤੈਨੂੰ ਤਵੀਆਂ ਤੇ ਚੌਂਕੜੇ ਲਾਉਣ ਵਾਲਿਆਂ ਦਾ ਚੇਤਾ ਨਾ ਆਇਆ। ਸੀਸ ਚਾਂਦਨੀ ਚੌਂਕ ਕਟਾਉਣ ਵਾਲੇ ਤੇ ਬੱਚੇ ਆਪਣੇ ਹੱਥੀਂ ਕਹਾਉਣ ਵਾਲੇ, ਤੈਨੂੰ ਗੁਰੂ ਤੇਗ ਬਹਾਦਰ ਸਾਹਿਬ ਦਾ ਚੇਤਾ ਨਾ ਆਇਆ। ਤੈਨੂੰ ਬੰਦ-ਬੰਦ ਕਟਾਉਣ ਵਾਲਿਆਂ ਦਾ ਚੇਤਾ ਨਾ ਆਇਆ ਦਲੀਪ ਸਿੰਘਾ, ਭੁੱਲ ਗਿਆ ਉਹਨਾਂ ਨੂੰ। ਤਵੀ ਤੇ ਚੌਂਕੜੇ ਲਾਉਣ ਵਾਲਿਆਂ ਨੇ ਇੱਕ ਵਾਰ ਵੀ ਤੇਰੀ ਰੂਹ ਨੂੰ ਹਲੂਣਿਆ ਨਾ। ਜਿਨ੍ਹਾਂ ਤੇਰੇ ਲਈ ਬੰਦ-ਬੰਦ ਕਟਾਏ, ਭੋਰਾ ਵੀ ਯਾਦ ਨਾ ਆਈ ਤੈਨੂੰ। ਇੰਨਾ ਮਹਾਨ ਵਿਰਸਾ ਤੇ ਗੁਰੂ ਦੀ ਦਿੱਤੀ ਦਾਤ ਨੂੰ ਛੱਡ ਕੇ ਕਿਹੜੇ ਰਾਹ ਤੁਰ ਪਿਆ ਦਲੀਪ ਸਿੰਘਾ? ਆਖਰੀ ਸ਼ਬਦ ਸੀ ਮਹਾਰਾਣੀ ਜਿੰਦਾ ਦੇ, ਚੰਗਾ ਹੁੰਦਾ ਜੇ ਧਰਮ ਤੋਂ ਜਾਨ ਦਿੰਦਾ, ਚੰਗਾ ਹੁੰਦਾ ਤੇਰੀ ਲਾਸ਼ ਮੇਰੇ ਕੋਲੇ ਆ ਜਾਂਦੀ, ਧਰਮ ਤੋਂ ਕੁਰਬਾਨ ਹੋ ਜਾਂਦਾ। ਚੰਗਾ ਹੁੰਦਾ ਜੇ ਧਰਮ ਤੋਂ ਜਾਨ ਦਿੰਦਾ, ਤੇ ਰਹਿੰਦੀ ਸਿੱਖ ਦੀ ਮਾਂ ਅਖਵਾਉਣ ਜੋਗੀ। ਘੱਟੋ ਘੱਟ ਤੂੰ ਮਰ ਵੀ ਜਾਂਦਾ ਨਾ, ਤਾਂ ਲੋਕੀ ਇਹ ਤਾਂ ਕਹਿੰਦੇ ਵੀ ਇਹ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਆਖਰੀ ਚਿਰਾਗ ਦਲੀਪ ਸਿੰਘ ਗੁਰਸਿੱਖ ਦੀ ਗੁਰਸਿੱਖ ਆ ਦਲੀਪ ਸਿੰਘ, ਜਿਹੜਾ ਮਹਾਰਾਣੀ ਜਿੰਦਾ ਦਾ ਪੁੱਤਰ ਆ। ਘੱਟੋ ਘੱਟ ਮੈਨੂੰ ਜਦੋਂ ਤੇਰਾ ਨਾਂ ਲੈਂਦੇ ਤਾਂ ਲੋਕੀ ਕਹਿੰਦੇ ਕੌਣ ਚੜ੍ਹਾਈ ਕਰ ਗਿਆ, ਲੋਕਾਂ ਕਹਿਣਾ ਸੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਇਕਲੌਤਾ ਵਾਰਸ ਸਰਦਾਰ ਦਲੀਪ ਸਿੰਘ ਇੱਕ ਗੁਰਸਿੱਖ ਸੱਜਣ ਚੜ੍ਹਾਈ ਕਰ ਗਿਆ। ਇੰਨਾ ਮਾਣ ਤੇ ਮੈਨੂੰ ਮਿਲ ਜਾਂਦਾ। ਸ਼ੇਰੇ ਪੰਜਾਬ ਦੀ ਰੂਹ ਅੱਜ ਤੜਫਦੀ ਨਾ, ਅੱਜ ਤੇ ਤੇਰਾ ਬਾਪ ਬਜ਼ੁਰਗ 100 ਸਾਲ ਪੰਜਾਬ ਦੀ ਹਿੱਕ ਤੇ ਰਾਜ ਕਰਨ ਵਾਲਾ, ਵੱਡੀਆਂ ਵੱਡੀਆਂ ਮੁਹਿੰਮਾਂ ਦਾ ਸਰ ਕਰਨ ਵਾਲਾ, ਅੱਜ ਉਹਦੀ ਵੀ ਰੂਹ ਕੁਰਲਾਉਂਦੀ ਹੋਣੀ ਹੈ, ਰਾਜ ਭਾਗ ਕਿਹਨਾਂ ਦੇ ਹੱਥਾਂ ਚਲਿਆ ਗਿਆ। ਸ਼ੇਰੇ ਪੰਜਾਬ ਦੀ ਰੂਹ ਅੱਜ ਤੜਫਦੀ ਨਾ, ਤੇ ਰਹਿੰਦੀ ਗੁਰੂ ਨੂੰ ਮੂੰਹ ਵਿਖਾਉਣ ਜੋਗੀ। ਤੇ ਘੱਟੋ ਘੱਟ ਗੁਰੂ ਕੋਲੇ ਜਾਂਦਿਆਂ ਤਾਂ ਮੈਨੂੰ ਇਹ ਮਾਣ ਹੁੰਦਾ ਵੀ ਮੈਂ ਦਲੀਪ ਸਿੰਘ ਦੀ ਮਾਂ ਆ, ਇੱਕ ਗੁਰਸਿੱਖ ਦੀ ਮਾਂ ਆ। ਹੁਣ ਤਾਂ ਬਾਪ ਕੁਰਲਾਉਂਦਾ ਹੋਏਗਾ ਤੇ ਗੁਰੂ ਕੋਲੇ ਮੂੰਹ ਵਿਖਾਉਣ ਜੋਗੀ ਨਾ ਰਹੀ। ਤੇ ਕਹਿੰਦੇ ਚੰਦ ਸ਼ਬਦ ਸੁਣੇ ਸੀ ਸਰਦਾਰ ਦਲੀਪ ਸਾਹਿਬ ਨੇ, ਰੋਂਦਾ ਕੁਰਲਾਉਂਦਾ ਹੋਇਆ ਧਾਹਾਂ ਮਾਰਦਾ ਮਹਾਰਾਣੀ ਜਿੰਦਾ ਆਪਣੇ ਮਾਂ ਦੇ ਪੈਰਾਂ 'ਚ ਡਿੱਗ ਕੇ ਕਹਿੰਦਾ, ਜਿਹੜਾ ਗੁਨਾਹ ਹੋ ਗਿਆ ਮਾਂ ਮਾਫ ਕਰ ਦੇ। ਗੋਰਿਆਂ 'ਚ ਰਹਿ ਕੇ ਉਹਨਾਂ ਦਾ ਖਾ ਪੀ ਕੇ 7 ਸਾਲਾਂ 'ਚ ਮੇਰੀ ਮੱਤ ਵੱਜ ਗਈ। 7 ਮਿੰਟਾਂ 'ਚ ਇੱਕ ਮਾਂ ਨੇ ਅਹਿਸਾਸ ਕਰਾ ਦਿੱਤਾ, ਤੂੰ ਪੁੱਤ ਕਿਹਦਾ, ਤੂੰ ਵਾਰਸ ਕਿੰਨਾ। 7 ਸਾਲਾਂ 'ਚ ਉਹਨਾਂ ਨੇ ਘੋਲ ਕੇ ਅੰਦਰ ਪਾਇਆ ਵੀ ਤੂੰ ਕੀ ਹੈ। 7 ਸਾਲਾਂ 'ਚ ਉਹਨਾਂ ਨੇ ਆਪਣਾ ਪਾਠ ਪੜ੍ਹਾਇਆ, ਪਰ ਇੱਕ ਮਾਂ ਨੇ 7 ਮਿੰਟਾਂ 'ਚ ਦੱਸ ਦਿੱਤਾ, ਦਲੀਪ ਸਿੰਘਾ ਤੇਰਾ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ ਰਿਸ਼ਤਾ ਕੀ ਹੈ।
ਬੋਲੇ ਸੋ ਨਿਹਾਲ।
ਸਿਰਫ 7 ਮਿੰਟਾਂ ਦੇ ਅੰਦਰ। ਇਹ ਵਿਰਸਾ ਹੈ ਸਾਡਾ, ਜੇ ਮਾਵਾਂ ਲੱਕ ਬੰਨਣ ਕਿੱਥੋਂ ਕਿੱਥੇ ਆ ਕੇ ਤੁਹਾਨੂੰ 7 ਸਮੁੰਦਰੋਂ ਪਾਰ ਆ ਕੇ ਦੱਸੀ ਜਾਂਦੇ ਆ। ਸੁਚੇਤ ਹੋ ਜੋ ਨੌਜਵਾਨ ਵੀਰੋ, ਆਪਣੇ ਲਈ ਰੋਜੀ ਰੋਟੀ ਲਈ ਆਹਰ ਤਾਂ ਹਰ ਕੋਈ ਕਰਦਾ, ਥੋੜ੍ਹਾ ਜਿਹਾ ਸੋਚੀਏ ਸਿੱਖੀ ਦੇ ਪ੍ਰਚਾਰ ਲਈ ਹੰਭਲਾ ਮਾਰੀਏ, ਗੁਰਬਾਣੀ ਨਾਲ ਆਪ ਜੁੜੀਏ, ਆਪਣੇ ਭੈਣ ਭਰਾਵਾਂ ਨੂੰ ਜੋੜੀਏ, ਗੁਰਦੁਆਰੇ ਆਇਆ ਕਰੀਏ, ਬੈਠਿਆ ਕਰੀਏ, ਗੁਰਬਾਣੀ ਦੀ ਸਿੱਖਿਆ ਲਈਏ।